ਬੀਤੇ ਦਿਨੀ ਲੁਧਿਆਣਾ ਦੇ ਲੋਹਾਰੇ ਇਲਾਕੇ ਵਿੱਚ ਦਾ ਚਰਚ ਆਫ ਗਲੋਰੀ ਦੇ ਵਿੱਚ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਖੁਦਾ ਦੇ ਦਾਸ ਪਾਸਟਰ ਸੁਨੀਲ ਮਸੀਹ ਵੱਲੋਂ ਪਵਿੱਤਰ ਬਾਈਬਲ ਦੇ ਵਚਨਾਂ ਬਾਰੇ ਦੱਸਿਆ ਗਿਆ ਤੇ ਦੇਸ਼ ਭਰ ਲਈ ਪ੍ਰਾਰਥਨਾ ਕੀਤੀ ਗਈ ਤੇ ਉਹਨਾਂ ਦੱਸਿਆ ਕਿ ਯਿਸੂ ਲੋਕਾਂ ਦਾ ਧਰਮ ਨਹੀਂ, ਜੀਵਨ ਬਦਲਦਾ ਹੈ। ਧਰਮ ਪਰਿਵਰਤਨ ਨੂੰ ਲੈ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਸ਼ਰਾਰਤੀ ਅਨਸਰਾਂ ਬਾਰੇ ਪਾਸਟਰ ਸੁਨੀਲ ਮਸੀਹ ਵੱਲੋਂ ਕੀਤਾ ਗਿਆ ਇੱਕ ਖੁਲਾਸਾ। ਲੁਧਿਆਣਾ ਤੋਂ ਪੱਤਰਕਾਰ ਪ੍ਰਵੇਸ਼ ਗਰਗ ਦੇ ਨਾਲ ਰਜਿੰਦਰ ਕੌਰ ਦੀ ਖਾਸ ਰਿਪੋਰਟ।
ਯਿਸੂ ਮਸੀਹ ਕੋਈ ਧਰਮ ਨਹੀਂ ਬਦਲਦਾ। ਮੈਂ ਵੀ ਇੱਕ ਸਿੱਖ ਫੈਮਿਲੀ ਦੇ ਵਿੱਚੋਂ ਹਾਂ। ਹਾਲੇਲੂਇਆ। ਮੇਰਾ ਪਿੰਡ ਵੀ ਰਾੜਾ ਸਾਹਿਬ ਦੇ ਕੋਲ ਹੈ, ਨੱਥੂ ਮਾਜਰਾ। ਮੈਂ ਵੀ ਇੱਕ ਸਿੱਖ ਫੈਮਿਲੀ ਦੇ ਵਿੱਚੋਂ ਹਾਂ। ਮੇਰਾ ਕੋਈ ਧਰਮ ਨਹੀਂ, ਯਿਸੂ ਮਸੀਹ ਨੇ ਮੇਰਾ ਜੀਵਨ ਬਦਲਿਆ ਹੈ। ਹਾਲੇਲੂਇਆ। ਯਿਸੂ ਮਸੀਹ ਅੱਜ ਵੀ ਉਹ ਜੁਗੋ ਜੁਗੋ ਪਰਮੇਸ਼ਰ ਹੈ। ਹਾਲੇਲੂਇਆ। ਬੋਲਾ ਕਿ ਹਾਲੇਲੂਇਆ।
ਪਾਸਟਰ ਜੀ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੇ ਸਭ ਤੋਂ ਪਹਿਲਾਂ ਮੈਂ ਸਾਰੇ ਲੋਕਾਂ ਨੂੰ ਜੈ ਮਸੀਹ ਦੀ ਬੋਲਦਾ ਹਾਂ। ਹਾਲੇਲੂਇਆ। ਹਾਲੇਲੂਇਆ। ਜਿਹੜੇ ਸ਼ਰਾਰਤੀ ਅਨਸਰ ਨੇ, ਇਹਨਾਂ ਦਾ ਕੰਮ ਕੀ ਹੈ? ਰੋਟੀਆਂ ਸੇਕਣਾ। ਇਹੋ ਜਿਹੇ ਲੋਕ ਬਹੁਤ ਨੇ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਦੇ ਨੇ। ਜਿਸ ਤਰ੍ਹਾਂ ਗੁਰਪ੍ਰੀਤ ਜਿਹੜਾ ਆਇਆ ਪਿਛਲੇ ਦਿਨਾਂ ਦੇ ਵਿੱਚ ਤੇ ਇਹਨੇ ਬੜਾ ਸਾਡੇ ਆਤਮਿਕ ਪਿਤਾ ਤੇ ਦੋਸ਼ ਲਾਇਆ ਕਿ ਇੱਦਾਂ ਉੱਦਾਂ, ਪਰ ਜਦੋਂ ਅਸੀਂ ਇਹਦਾ ਚੈੱਕ ਕੀਤਾ ਤੇ ਇਹ ਖੁਦ ਏਜੰਸੀਆਂ ਦਾ ਬੰਦਾ ਨਿਕਲਿਆ ਤੇ ਇਹ ਬਹੁਤ ਹੀ ਖਤਰਨਾਕ ਬੰਦਾ ਸੀ ਤੇ ਇਹ ਇਹਦਾ ਉੱਥੇ ਟਰੱਕ ਚਲਾਉਂਦਾ ਸੀ। ਵਿਚਾਰੇ ਨੂੰ ਕੋਈ ਕੰਮ ਧੰਦਾ ਨਹੀਂ ਮਿਲਿਆ ਤੇ ਇੱਥੇ ਆ ਕੇ ਕਹਿੰਦਾ ਕੋਈ ਆਪਣੀ ਮੈਂ ਵਧੀਆ ਕੋਈ ਬਣਾ ਲਵਾਂ, ਸਿਸਟਮ ਬਣਾ ਲਵਾਂ, ਪਰ ਉਹਦਾ ਉਹ ਸਫਲ ਨਹੀਂ ਹੋਇਆ।
ਪਾਸਟਰ ਜੀ, ਕੁਝ ਦਿਨ ਪਹਿਲਾਂ ਤੁਹਾਡੇ ਸਾਰੇ ਪਾਸਟਰਾਂ ਵੱਲੋਂ ਸੀਪੀ ਦਫ਼ਤਰ ਮੂਹਰੇ ਇਕੱਠੇ ਹੋ ਕੇ ਇੱਕ ਮੰਗ ਕੀਤੀ ਗਈ ਸੀ, ਉਹ ਮੰਗ ਕੀ ਸੀ?
ਸਾਡੀ ਇਹੀ ਮੰਗ ਸੀ ਕਿ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਕੀਤਾ ਜਾਂਦਾ ਗੁਰਪ੍ਰੀਤ ਦੇ ਵੱਲੋਂ, ਤੇ ਸਾਡੀ ਜ ਪੰਜਾਬ ਪੁਲਿਸ ਦੇ ਅੱਗੇ ਗੁਜ਼ਾਰਿਸ਼ ਸੀ, ਪਰ ਸਾਡਾ ਵਿਸ਼ਵਾਸ ਹੈ ਪ- ਉਹਨਾਂ ਨੇ ਉਹ ਕੰਮ ਨੂੰ ਪੂਰਾ ਕੀਤਾ। ਉਹਦੇ ਉੱਤੇ ਪਰਚਾ ਹੋ ਚੁੱਕਿਆ ਹੈ ਔਰ ਜਲਦੀ ਅਰੈਸਟ ਵੀ ਹੋ ਜਾਏਗਾ ਔਰ ਅਸੀਂ ਪ੍ਰਭੂ ਦਾ ਵੀ ਧੰਨਵਾਦ ਕਰਦੇ ਹਾਂ।
ਕੀ ਤੁਸੀਂ ਸੀਪੀ ਸਾਹਿਬ ਦੇ ਲਏ ਗਏ ਫੈਸਲੇ ਤੋਂ ਖੁਸ਼ ਹੋ?
ਪੂਰਾ ਪੂਰਾ ਖੁਸ਼ ਹੈ। ਪੰਜਾਬ ਪੁਲਿਸ ਦੇ ਅਸੀਂ ਬੜਾ ਖੁਸ਼ ਹਾਂ ਕਿ ਉਹਨਾਂ ਨੇ ਜਿਹੜਾ ਵੀ ਫੈਸਲਾ ਲਿੱਤਾ, ਬਹੁਤ ਅੱਛਾ ਲਿੱਤਾ ਹੈ, ਕਿਉਂਕਿ ਕੋਈ ਵੀ ਹੈ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਦਾ, ਉਹਦੇ ਤੇ ਇਸੇ ਤਰ੍ਹਾਂ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਅਕਸਰ ਪਾਸਟਰ ਜੀ ਇਹ ਕਿਹਾ ਜਾਂਦਾ ਹੈ ਕਿ ਕ੍ਰਿਸਚਨ ਧਰਮ ਵਾਲੇ ਬੰਦੇ ਦਾ ਧਰਮ ਬਦਲਦੇ, ਜੀਵਨ ਨਹੀਂ ਬਦਲਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਮੈਂ ਖੁਦ ਇੱਕ ਸਿੱਖ ਫੈਮਿਲੀ ਦੇ ਵਿੱਚੋਂ ਹਾਂ ਤੇ ਪ੍ਰਭੂ ਯੀਸ਼ੂ ਮਸੀਹ ਧਰਮ ਨਹੀਂ, ਪ੍ਰਭੂ ਯੀਸ਼ੂ ਮਸੀਹ ਜੀਵਨ ਬਦਲਣ ਆਇਆ। ਯੀਸ਼ੂ ਮਸੀਹ ਕੋਈ ਧਰਮ ਬਣਾਉਣ ਦੇ ਲਈ ਆਇਆ। ਪੂਰੀ ਬਾਈਬਲ ਨੂੰ ਪੜ੍ਹਨਾ, ਯੀਸ਼ੂ ਮਸੀਹ ਧਰਮ ਦੇ ਲਈ ਨਹੀਂ, ਪ੍ਰਭੂ ਯੀਸ਼ੂ ਮਸੀਹ ਜੀਵਨ ਦੇਣ ਦੇ ਲਈ ਆਏ ਹਨ।
ਅਕਸਰ ਕੁਝ ਲੋਕ ਕਹਿੰਦੇ ਨੇ ਕਿ ਪਾਸਟਰਾਂ ਦਾ ਘਰ ਚਰਚ ਤੋਂ ਚੱਲਦਾ, ਉਹਨਾਂ ਬਾਰੇ ਕੀ ਵਿਚਾਰ ਹੈ ਜੀ?
ਮੈਂ ਕਹਿੰਦਾ ਖੁਦ ਮੇਰੇ ਕੋਲ ਆਓ, ਜਦੋਂ ਮਰਜ਼ੀ ਆ ਕੇ ਮੈਨੂੰ ਚੈੱਕ ਕਰੋ। ਮੇਰਾ ਆਪਣਾ ਬਿਜ਼ਨਸ ਆ, ਪੱਚੀ ਤੋਂ ਤੀਹ ਹਜ਼ਾਰ ਰੁਪਏ ਮਹੀਨਾ ਤਾਂ ਮੈਂ ਖੁਦ ਕਮਾਉਂਦਾ ਵਾਂ। ਜਿਹੜੇ ਕਹਿੰਦੇ ਨੇ ਨਾ ਦਾਲ ਫੁਲਕਾ ਚੱਲਦਾ ਜਾਂਦਾ ਚੱਲਦਾ, ਜਿਹੜਾ ਅਸੀਂ ਕਹਿੰਦੇ ਆ, ਮੈਂ ਨਾ ਚਰਚ ਦਾ ਪੈਸਾ ਸਾਡਾ ਖੁਦਾ ਦਾ ਕੰਮ ਆ, ਅਸੀਂ ਉਹਨਾਂ ਵਿੱਚ ਹੀ ਇਸਤੇਮਾਲ ਕਰਦੇ ਆ। ਜਿੱਦਾਂ ਕਿ ਅਸੀਂ ਅ, ਵਿਧਵਾ ਦਾ ਰਾਸ਼ਨ ਹੋ ਗਿਆ ਜਾਂ ਹੋਰ ਬੜੇ ਐਸੇ ਕੰਮ ਨੇ ਚਰਚ ਦੇ ਵਿੱਚ, ਅਸੀਂ ਉਹਨਾਂ ਨੂੰ ਕਰਦੇ ਆ ਤੇ ਜਿਹੜਾ ਸਾਡਾ ਘਰ ਦਾ ਫੈ- ਖਰਚਾ ਵਾ, ਉਹ ਸਾਡਾ ਜਿਹੜਾ ਬਿਜ਼ਨਸ ਹੈ ਸਾਡਾ ਆਪਣਾ, ਉਹ ਅਸੀਂ ਉਹਦੇ ਤੋਂ ਪੂਰਾ ਕਰਦੇ ਆ।
ਅੱਜ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ ਸਾਡੇ ਚੈਨਲ ਜਰੀਏ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਇਹ ਸਾਰੇ ਪ੍ਰੇਮ ਦੇ ਵਿੱਚ ਰਹੋ, ਪਰਮੇਸ਼ਰ ਦੇ ਅਨੁਗ੍ਰਹਿ ਦੇ ਦੁਆਰਾ ਰਹੋ ਔਰ ਪ੍ਰਭੂ ਯੀਸ਼ੂ ਮਸੀਹ ਕੋਈ ਧਰਮ ਨਹੀਂ, ਪ੍ਰਭੂ ਯੀਸ਼ੂ ਮਸੀਹ ਜੀਵਨ ਦੇਣ ਦੇ ਲਈ ਆਇਆ ਔਰ ਸਾਰੇ ਪ੍ਰਭੂ ਯੀਸ਼ੂ ਮਸੀਹ ਦੇ ਲੋਕ ਸਭ ਨੂੰ ਪਿਆਰ ਕਰਦੇ ਆ। ਜੇ ਅਸੀਂ ਅੱਜ ਇਸੇ ਇੰਡੀਆ ਵਿੱਚ ਆ, ਤਾਂ ਜਿਸ ਤਰ੍ਹਾਂ ਅਸੀਂ ਅੱਜ ਇੰਡੀਆ ਦੇ ਲਈ ਦੁਆਵਾਂ ਕੀਤੀਆਂ ਕਿ ਇੰਡੀਆ ਦੇ ਫੌਜ ਦੇ ਲਈ ਦੁਆ ਕੀਤੀ, ਕੁਝ ਲੋਕ ਨੇ ਸ਼ਰਾਰਤੀ ਅਨਸਰ ਜਿਹੜੇ ਝੰਡੇ ਦੀ ਬੇਅਦਬੀ ਕਰਦੇ ਨੇ, ਪਰ ਅਸੀਂ ਅੱਜ ਵੀ ਝੰਡੇ ਦੇ ਨਾਲ ਮਿਲ ਕੇ ਬੜਾ ਪਿਆਰ ਕਰਦੇ ਹਾਂ। ਕੁਝ ਦਿਨ ਪਹਿਲਾਂ ਮੈਂ ਵੀ ਬਾਗਾ ਬਾਰਡਰ ਤੇ, ਉੱਥੇ ਬਾਰਡਰ ਤੇ ਗਿਆ ਤੇ ਉੱਥੇ ਜਾ ਕੇ ਦੇਖਿਆ ਕਿ ਕਿਸ ਤਰ੍ਹਾਂ ਝੰਡੇ ਦੇ ਲਈ, ਦੇਸ਼ ਦੇ ਲਈ ਕਈ ਮਾਵਾਂ ਦੇ ਪੁੱਤ ਉੱਥੇ ਮਾਰੇ ਗਏ ਤੇ ਸ਼ਹੀਦ ਹੋਏ ਤੇ ਬੜਾ ਦਰਦ ਹੋਇਆ, ਬੜਾ ਸੁਣ ਕੇ, ਦੇਖ ਕੇ, ਤੇ ਸਾਨੂੰ ਵੀ ਇਸ ਚੀਜ਼ ਦੇ ਬਾਰੇ ਫਖਰ ਹੋਇਆ ਕਿ ਇਹ ਨੌਜਵਾਨ ਸਾਡੇ ਲਈ ਕੁਰਬਾਨ ਹੋਏ। ਪਰ ਅੱਜ ਕੁਝ ਲੋਕ ਐਸੇ ਸ਼ਰਾਰਤੀ ਅਨਸਰ ਆਉਂਦੇ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ।